ਬਹੁਤ ਹੀ ਮੰਦਭਾਗੀ ਖਬਰ ਦੱਸਣ ਜਾ ਰਹੇ ਹਾਂ ਕਿ ਇੱਕ ਚੌਵੀ ਸਾਲਾ ਨੌਜਵਾਨ ਪੁੱਤ ਨੇ ਆਪਣੇ ਪਿਓ ਦਾ ਸਿਰ 'ਚ ਬਾਲੇ ਮਾਰ-ਮਾਰ ਕੇ ਕਤਲ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਉਸਨੇ ਆਪਣੀ ਦਾਦੀ ਦਾ ਜਿਹੜਾ ਹੈਗਾ ਕੋਈ ਚੀਜ਼ ਮਾਰ ਕੇ ਕਤਲ ਕਰਤਾ ਸੀਗਾ ਤੇ ਅਤੇ ਆਪਣੀ ਮਾਂ ਦਾ ਵੀ ਇਹ ਨੌਜਵਾਨ ਸਿਰ ਪਾੜ ਚੁੱਕਿਆ ਹੈ ਤੇ ਹੁਣ ਰਾਤ ਕਰੀਬ ਅੱਠ ਵਜੇ ਆਪਣੇ ਪਿਓ ਦੇ ਸਿਰ ਦੇ ਵਿੱਚ ਬਾਲੇ ਮਾਰ-ਮਾਰ ਕੇ ਇਸ ਨੇ ਉਸ ਦਾ ਕਤਲ ਕਰਤਾ ਤੇ ਉਸ ਤੋਂ ਬਾਅਦ ਆਪਣੇ ਘਰ ਦੀ ਜਿਹੜੀ ਕੰਧ ਹੈ ਉਹਦੇ ਉੱਤੇ ਫਿਲਮੀ ਸਟਾਈਲ ਦੇ ਵਿੱਚ ਗੇੜੇ ਮਾਰਨ ਲੱਗ ਪਿਆ, ਕੰਧ ਦੇ ਉੱਤੇ ਤੁਰਨ ਲੱਗ ਪਿਆ। ਆਸੇ-ਪਾਸੇ ਦੇ ਜਿਹੜੇ ਗਵਾਂਢੀ ਸੀਗੇ ਉਹ ਵੀ ਕਾਫੀ ਜ਼ਿਆਦਾ ਡਰ ਗਏ ਸਾਰਾ ਕੁਝ ਦੇਖ ਕੇ। ਪਰ ਉਦੋਂ ਬਾਅਦ ਜਦੋਂ ਕਾਫੀ ਲੋਕ ਇਕੱਠੇ ਹੋਏ, ਉਹ ਘਰ ਦੇ ਵਿੱਚ ਗਏ ਤਾਂ ਦੇਖਿਆ ਕਿ ਇਸ ਨੌਜਵਾਨ ਨੇ, ਜਿਸ ਦਾ ਨਾਮ ਪ੍ਰਭਜੋਤ ਸਿੰਘ ਹੈ, ਚੌਵੀ ਸਾਲ ਇਸ ਦੀ ਉਮਰ ਹੈ, ਇਸ ਨੇ ਆਪਣੇ ਪਿਓ ਜਸਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਹੈ ਔਰ ਦੱਸਿਆ ਇਹ ਜਾ ਰਿਹਾ ਹੈ ਕਿ ਇਹ ਮੈਂਟਲੀ ਤੌਰ ਤੇ ਅਪਸੈਟ ਰਹਿੰਦਾ ਸੀਗਾ ਇਹ ਮੁੰਡਾ। ਔਰ ਪਿੰਡ ਵਾਲਿਆਂ ਦੇ ਜੋ ਲੋਕਾਂ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਇਸ ਨੇ ਆਪਣੀ ਦਾਦੀ ਦਾ ਵੀ ਕਤਲ ਕਰਤਾ ਸੀਗਾ ਔਰ ਆਪਣੀ ਮਾਂ ਦਾ ਸਿਰ ਇਸ ਨੌਜਵਾਨ ਨੇ ਪਾੜ ਦਿੱਤਾ ਤੇ ਹੁਣ ਆਪਣੇ ਹੀ ਪਿਓ ਦਾ ਸਿਰ ਦੇ ਵਿੱਚ ਬਾਲੇ ਮਾਰ-ਮਾਰ ਕੇ ਕਤਲ ਕਰ ਦਿੱਤਾ ਹੈ। ਔਰ ਉਦੋਂ ਬਾਅਦ ਜਦੋਂ ਕੰਧ ਤੇ ਗੇੜੇ ਦੇ ਰਿਹਾ ਸੀਗਾ ਤੇ ਇਹਦੇ ਹੱਥ ਦੇ ਵਿੱਚ ਦਾਤ ਜਿਹੜਾ ਹੈਗਾ ਉਹ ਫੜਿਆ ਹੋਇਆ ਹੈ। ਸੋ ਮੈਂਟਲੀ ਅਪਸੈਟ ਕਿਤੇ ਨਾ ਕਿਤੇ ਇਹ ਦੱਸਿਆ ਜਾ ਰਿਹਾ ਸੀਗਾ। ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਲੋਕਾਂ ਨੇ ਜਦੋਂ ਘਰੇ ਜਾ ਕੇ ਦੇਖਿਆ ਕਿ ਇੱਕ ਇਸ ਦੇ ਪਿਓ ਦਾ ਜਿਹੜਾ ਪੂਰੀ ਬਾਡੀ ਆ ਉਹ ਲਹੂ ਲੁਹਾਨ ਹੋਈ ਪਈ ਸੀ, ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਜਿੱਥੇ ਡਾਕਟਰਾਂ ਨੇ ਇਸ ਨੂੰ ਮ੍ਰਿਤਕ ਜਿਹੜਾ ਹੈਗਾ ਉਹ ਐਲਾਨ ਦਿੱਤਾ ਹੈ। ਸੋ ਬੇਹੱਦ ਮੰਦਭਾਗੀ ਖਬਰ ਸਮਰਾਲੇ ਤੋਂ ਸਾਹਮਣੇ ਆਈ ਹੈ, ਜਿੱਥੇ ਚੌਵੀ ਸਾਲਾ ਨੌਜਵਾਨ ਨੇ ਆਪਣੇ ਹੀ ਪਿਓ ਦਾ ਕਤਲ ਜਿਹੜਾ ਕਰ ਦਿੱਤਾ ਹੈ। ਔਰ ਜਿਹੜਾ ਲੋਕਾਂ ਨੇ ਦੱਸਿਆ ਹੈ ਕਿ ਕੁਝ ਸਮਾਂ ਪਹਿਲਾਂ ਇਸ ਨੇ ਆਪਣੀ ਦਾਦੀ ਦਾ ਵੀ ਕਤਲ ਕਰ ਦਿੱਤਾ ਸੀ ਕੋਈ ਚੀਜ਼ ਮਾਰ ਕੇ ਅਤੇ ਆਪਣੀ ਮਾਂ ਦਾ ਵੀ ਇਹ ਨੌਜਵਾਨ ਜਿਹੜਾ ਉਹ ਸਿਰ ਪਾੜ ਚੁੱਕਿਆ ਹੈ। ਪਰ ਹੁਣ ਵੱਡਾ ਜਾਨੀ ਨੁਕਸਾਨ ਜਿਹੜਾ ਇਸ ਨੇ ਕੀਤਾ ਹੈ ਆਪਣੇ ਹੀ ਘਰ ਦੇ ਵਿੱਚ।
ਵੈਸੇ ਜੇ ਮੈਂਟਲੀ ਅਪਸੈਟ ਹੋਵੇ ਤਾਂ ਐਵੇਂ ਨਾ ਨਾ ਕਰੇ। ਪਹਿਲਾਂ ਇਹਨੇ ਡੇਢ ਕੁ- ਦੋ ਢਾਈ ਸਾਲ ਪਹਿਲਾਂ ਆਪਣੀ ਦਾਦੀ ਮਾਰਤੀ, ਉਦੋਂ ਬਾਅਦ ਇਹਦਾ ਵੀ ਦਾਦਾ ਵੀ ਮਰਿਆ, ਉਹ ਵੀ ਇਹ ਨਹੀਂ ਪਤਾ ਵੀ ਕਿਵੇਂ ਮਾਰਿਆ ਜਾਂ ਆਪ ਮਰਿਆ। ਉਦੋਂ ਬਾਅਦ ਇਹਨੇ ਆਪਣੀ ਮਾਂ ਦਾ ਵੀ ਸਿਰ ਪਾੜਿਆ ਅਤੇ ਹੁਣ ਇਹਨੇ ਆਪਣੇ ਬਾਪ ਦਾ ਆਹ ਕੰਮ ਕਰਿਆ। ਇਹ ਵੀਰੇ ਦੱਸਾਂ ਕੀ ਆ, ਰਾਤ ਮੰਨ ਲਓ ਤਕਰੀਬਨ ਅੱਠ ਕੁ ਵਜੇ ਦਾ ਟਾਈਮ ਹੋਣਾ ਜੀ, ਅੱਠ ਕੁ ਵਜੇ ਦੇ ਕਰੀਬ ਇਹ ਕੰਧਾਂ ਦੇ ਉੱਤੇ ਜੀ ਦੇਖਦਾ ਸੀਗਾ, ਆਪਣੀ ਕੰਧ ਦੇ ਉੱਤੇ ਜੀ।
ਕੌਣ?
ਉਹ ਮੁੰਡਾ।
ਕੀ ਨਾਮ ਕੀ ਉਹਦਾ ਜੀ?
ਉਹਦਾ ਨਾਮ ਹੈਗਾ ਜੀ ਪ੍ਰਭਜੋਤ ਸਿੰਘ।
ਕਿੰਨੀ ਉਮਰ ਕਿੰਨੀ ਹੈ?
ਉਹਦੀ ਉਮਰ ਹੈ ਚੌਵੀ ਸਾਲ।
ਅੱਛਾ ਜੀ।
ਅਤੇ ਕੰਧਾਂ ਦੇ ਉੱਤੇ ਜੀ ਦੇਖਦਾ ਸੀ, ਕਦੇ ਬਾਲਾ ਜਿਹਾ ਲੈ ਕੇ ਚੜ੍ਹਦਾ ਸੀਗਾ, ਕਦੇ ਦਾਅ ਸੀਗਾ ਕੋਲ ਉਹਦੇ, ਉਹ ਲੈ ਕੇ ਚੜ੍ਹਦਾ ਸੀਗਾ। ਫਿਰ ਆਹ ਨਾਲ ਆਪਣੇ ਗੁਆਂਢੀ ਨੇ ਜੀ, ਇਹਨਾਂ ਦਾ ਮੁੰਡਾ, ਇਹਨੇ ਮੈਨੂੰ ਫੋਨ ਕਰਿਆ, ਕਹਿੰਦਾ ਵੀ ਆਈਂ ਆ ਕੇ ਬਾਹਰ ਦੇਖੀ ਵੀ ਉਹ ਬਾਹਰ ਨੂੰ ਨਿਕਲਣ ਨੂੰ ਕਰਦਾ, ਵੀ ਕਿਤੇ ਫੇਰ ਨਾ ਸਾਨੂੰ ਪੈ ਜਾਵੇ। ਇਹਨਾਂ ਨੂੰ ਆਹ ਨਾਲ ਦੇ ਗੁਆਂਢੀਆਂ ਨੂੰ ਵੀ ਪੈ ਗਿਆ ਸੀਗਾ ਤਕਰੀਬਨ ਪਰਸੋਂ ਪਰਸੋਂ ਦੇ ਪਰਸੋਂ ਦੇ। ਅਤੇ ਉਦੋਂ ਬਾਅਦ ਵੀਰੇ ਫਿਰ ਮੈਂ ਬਾਹਰ ਨਿਕਲਿਆ ਅਤੇ ਮੈਂ ਆ ਕੇ ਦੇਖਿਆ ਤਾਂ ਇਹ ਗੇਟ ਦੇ ਅੰਦਰਲੇ ਪਾਸੇ ਖੜ੍ਹਾ ਸੀਗਾ। ਅਤੇ ਉਦੋਂ ਬਾਅਦ ਤੇ ਇਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਇਹਦਾ ਕੀ ਕਰੀਏ, ਵੀ ਕੁੱਟੀਏ? ਹਾਂ ਵੀ ਅਪਸੈਟ ਆ, ਚੱਲ ਆਪਾਂ ਨੇ ਕਿਉਂ ਕੁੱਟਣਾ ਇਹਨੂੰ। ਉਦੋਂ ਬਾਅਦ ਜੀ ਗੇਟ ਖੋਲ੍ਹਿਆ ਅਸੀਂ, ਗੇਟ ਖੋਲ੍ਹ ਕੇ ਉਹਨੂੰ ਫੜ ਕੇ ਬੰਦ ਕਰਿਆ। ਜਦ ਪਰਲੇ ਪਾਸੇ ਦੇਖਿਆ ਤਾਂ ਆਪਣਾ ਬਾਪ ਉਹਨੇ ਮਾਰਿਆ ਪਿਆ ਸੀ।
ਕੀ ਨਾਮ ਸੀ ਉਹਦੇ ਪਿਤਾ ਦਾ?
ਉਹਦੇ ਪਿਤਾ ਦਾ ਨਾਮ ਹੈਗਾ ਜੀ ਭੁਪਿ ਜਸਵਿੰਦਰ ਸਿੰਘ।
ਕਿੰਨੀ ਕੁ ਉਮਰ ਹੈ ਜੀ?
ਉਹਨਾਂ ਦੀ ਹੈਗੀ ਉਮਰ ਜੀ ਪਚਵੰਜਾ ਕੁ ਸਾਲ ਦੀ।
ਕੀ ਕਾਰਨ ਲੱਗਦਾ ਵੀ ਕਿਸ ਤਰੀਕੇ ਨਾਲ ਕਿਉਂ ਮਾਰਿਆ ਗਿਆ?
ਕਾਰਨ ਕੀ ਹੈ ਜੀ, ਮੰਨ ਲਓ ਵੀ ਕਹਿੰਦੇ ਨੇ ਵੀ ਸਾਰੇ ਤਿੰਨੇ ਇਹ ਅਪਸੈਟ ਨੇ, ਮੈਂਟਲੀ ਅਪਸੈਟ ਨੇ। ਹਥਿਆਰ ਜੀ ਉੱਥੇ ਬਾਲਾ ਪਿਆ ਸੀ, ਖੂਨ ਨਾਲ ਲਿਬੜਿਆ ਸੀਗਾ।